ਜੈ ਸ਼੍ਰੀ ਕ੍ਰਿਸ਼ਨ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਕ੍ਰਿਸ਼ਨ ਦਵਾਰ ਤੇ ਗੋਕੁਲ ਧਾਮ ਦੇ, ਜਿੱਥੇ ਕ੍ਰਿਸ਼ਨ ਭਗਵਾਨ ਦਾ ਜਨਮ ਬਚਪਨ ਬੀਤਿਆ ਸੀ। ਤਾਂ ਜਨਮ ਮਥੁਰਾ ਦੇ ਵਿੱਚ ਹੁੰਦਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਬਚਪਨ ਜਿਨ੍ਹਾਂ ਗਲੀਆਂ ਦੇ ਵਿੱਚ ਗੁਜ਼ਰਦਾ ਹੈ, ਉਹ ਜਗ੍ਹਾ, ਅੱਜ ਉਸ ਜਗ੍ਹਾ ਦੇ ਤੁਹਾਨੂੰ ਦਰਸ਼ਨ ਦਿਖਾਉਣੇ ਆ ਤੇ ਉਸ ਜਗ੍ਹਾ ਦੇ ਦੀਦਾਰ ਕਰਾਉਣੇ ਆ ਜਿੱਥੇ ਨੰਦ ਮਹਿਲ ਬਣਿਆ ਹੋਇਆ। ਤਾਂ ਦੋਸਤੋ, ਪਹਿਲਾਂ ਤਾਂ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਕ੍ਰਿਸ਼ਨ ਜ਼ਰੂਰ ਲਿਖਿਓ। ਤੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਗੋਕੁਲ ਧਾਮ ਦੇ। ਮਥੁਰਾ ਤੋਂ ਥੋੜੀ ਜਿਹੀ ਦੂਰੀ ਇਸ ਜਗ੍ਹਾ ਦੀ ਹੈ, ਜਿੱਥੇ ਬਹੁਤ ਹੀ ਸੋਹਣੇ ਸੋਹਣੇ ਦੁਕਾਨਾਂ ਸਜੀਆਂ ਹੋਈਆਂ ਨੇ ਤੇ ਕ੍ਰਿਸ਼ਨ ਭਗਵਾਨ ਦਾ ਬਚਪਨ ਇਸ ਜਗ੍ਹਾ ਦੇ ਉੱਪਰ ਬੀਤਿਆ ਸੀ। ਇਹਨਾਂ ਗਲੀਆਂ ਦੇ ਵਿੱਚ ਹੀ ਸ਼੍ਰੀ ਕ੍ਰਿਸ਼ਨ ਭਗਵਾਨ ਆਪਣੇ ਸਾਥੀਆਂ ਦੇ ਨਾਲ ਖੇਡਦੇ ਹੁੰਦੇ ਸੀ ਤੇ ਮਾਖਣ ਚੋਰੀ ਕਰਦੇ ਹੁੰਦੇ ਸੀ। ਤਾਂ ਦੋਸਤੋ, ਪਹਿਲਾਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰਨਾ ਤੇ ਭਰ ਲਓ ਤੁਸੀਂ ਵੀ ਝੋਲੀਆਂ, ਕਰ ਲਓ ਮੁਰਾਦਾਂ ਪੂਰੀਆਂ ਤੇ ਇਸ ਜਗ੍ਹਾ ਦੇ ਦਰਸ਼ਨ ਕਰਨ ਦੇ ਨਾਲ ਬਹੁਤ ਸਾਰੇ ਦੁੱਖ ਜਿਹੜੇ ਆ ਉਹ ਦੂਰ ਹੋ ਜਾਂਦੇ ਨੇ, ਕਿਉਂਕਿ ਮਨ ਨੂੰ ਵੀ ਸ਼ਾਂਤੀ ਮਿਲਦੀ ਹੈ। ਇਸ ਜਗ੍ਹਾ ਦੇ ਵਿੱਚ ਵੱਖ-ਵੱਖ ਤਸਵੀਰਾਂ ਵੀ ਬਣਾਈਆਂ ਹੋਈਆਂ ਨੇ ਉਸ ਜਿਸ ਜਗ੍ਹਾ ਤੇ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਬਚਪਨ ਬੀਤਦਾ ਹੈ। ਤਾਂ ਦੋਸਤੋ, ਦਰਸ਼ਨ ਕਰੋ ਉਸ ਜਗ੍ਹਾ ਦੇ। ਗੋਕੁਲ ਧਾਮ ਇਸ ਨੂੰ ਕਹਿੰਦੇ ਨੇ ਤੇ ਭਵਨ ਗੋਕੁਲ ਵੀ ਕਹਿੰਦੇ ਨੇ। ਸ਼੍ਰੀ ਨੰਦ ਗੋਪਾਲ ਤੇ ਜੈ ਸ਼੍ਰੀ ਕ੍ਰਿਸ਼ਨ ਭਗਵਾਨ ਲਿਖ ਕੇ ਕਮੈਂਟਾਂ ਦੇ ਵਿੱਚ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਇਸ ਜਗ੍ਹਾ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ। ਇੱਥੇ ਬਲਦਾਊ ਦਾ ਵੀ ਮੰਦਿਰ ਹੈ, ਜਿਹੜੇ ਸ਼੍ਰੀ ਕ੍ਰਿਸ਼ਨ ਭਗਵਾਨ ਦੇ ਵੱਡੇ ਭਾਈ ਸੀ, ਉਹਨਾਂ ਦਾ ਵੀ ਮੰਦਿਰ ਇੱਥੇ ਨਾਲ ਹੀ ਸਥਾਪਿਤ ਹੈ ਤੇ ਲੋਕ ਦੂਰੋਂ ਦੂਰੋਂ ਦਰਸ਼ਨਾਂ ਦੇ ਲਈ ਆਉਂਦੇ ਨੇ ਤੇ ਧੰਨ ਹੋ ਜਾਂਦੇ ਨੇ ਇਸ ਜਗ੍ਹਾ ਦੇ ਦਰਸ਼ਨ ਕਰਕੇ। ਤਾਂ ਸੁਣੋ ਹੁਣ ਪੂਰੀ ਵੀਡੀਓ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
यहाँ पे नंद बाबा आए थे। जब वासुदेव भगवान जी आए थे ना, वो टोकरी में लेके आए थे हमारे कृष्ण भगवान को।
ठीक है।
तो वो गली से लाए थे। तो इधर नंद बाबा का घर है और दूसरा उसमें छोटी छोटी बाल लीला है, ऐसे पूतना
तो बचपन सारा श्री कृष्ण भगवान का यहीं पे बीता हुआ है ना?
यहीं पे बीता है।
ਇੱਥੇ ਬਚਪਨ ਬੀਤਿਆ ਸ਼੍ਰੀ ਕ੍ਰਿਸ਼ਨ ਭਗਵਾਨ ਦਾ ਤੇ ਸਾਹਮਣੇ ਬਿਲਕੁਲ।
हाँ, बिल्कुल सामने।
तो ये
ये हमारा आ गया है नंद महल।
हाँ जी।
नंद बाबा का घर।
ਚਲੋ ਜੀ, ਸਾਡਾ ਸਫ਼ਰ ਹੋ ਗਿਆ ਸ਼ੁਰੂ ਤੇ ਅਸੀਂ ਮਥੁਰਾ ਤੋਂ ਆਟੋ ਕਰਕੇ ਨਦੀ ਪਾਰ ਕਰ ਅਸੀਂ ਪਹੁੰਚ ਰਹੇ ਹਾਂ ਗੋਕੁਲ। ਤੇ ਆਟੋ ਵਾਲੇ ਸਾਡੇ ਤੋਂ 150 ਰੁਪਈਆ ਕਿਰਾਇਆ ਦੱਸਿਆ ਆਉਣ ਜਾਣ ਦਾ ਤੇ ਅਸੀਂ ਆਟੋ ਬੁੱਕ ਕਰਕੇ ਜਾ ਰਹੇ ਹਾਂ। ਇਸ ਨਦੀ ਦੇ ਉੱਪਰ ਦੀ ਦੇਖ ਰਹੇ ਹੋ ਤੁਸੀਂ, ਜਿੱਥੋਂ ਦੀ ਸ਼੍ਰੀ ਕ੍ਰਿਸ਼ਨ ਭਗਵਾਨ ਨੂੰ ਨਦੀ ਪਾਰ ਕਰਕੇ ਗੋਕੁਲ ਦੇ ਵਿੱਚ ਲਿਜਾਇਆ ਗਿਆ ਸੀ। ਪਰ ਬਹੁਤ ਸਾਰੀਆਂ ਕਠਿਨਾਈਆਂ ਨੂੰ ਪਾਰ ਕਰਕੇ ਜਦੋਂ ਸ਼੍ਰੀ ਕ੍ਰਿਸ਼ਨ ਭਗਵਾਨ ਬੁਰਾਈਆਂ ਦੇ ਉੱਪਰ ਜਿੱਤ ਪਾਉਣ ਦੇ ਲਈ ਗੋਕੁਲ ਦੇ ਵਿੱਚ ਜਾਂਦੇ ਨੇ, ਉੱਥੇ ਉਹਨਾਂ ਦਾ ਬਚਪਨ ਬੀਤਦਾ ਹੈ ਤੇ ਫੇਰ ਸ਼ੁਰੂ ਹੁੰਦਾ ਹੈ ਉਹ ਸੱਚਾਈ ਦੀ ਜਿੱਤ ਜਿਹੜੀ ਬੁਰੇ ਕਰਮਾਂ ਦੇ ਉੱਪਰ ਕੀਤੀ ਜਾਂਦੀ ਹੈ। ਤਾਂ ਦੋਸਤੋ, ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੋਕੁਲ ਧਾਮ ਦੇ। ਤਾਂ ਦੇਖ ਸਕਦੇ ਹੋ ਇਹ ਬੋਰਡ, ਜਦੋਂ ਤੁਸੀਂ ਐਂਟਰੀ ਕਰੋਗੇ ਗੋਕੁਲ ਦੇ ਵਿੱਚ ਤਾਂ ਉਸ ਜਗ੍ਹਾ ਦੀਆਂ ਤਸਵੀਰਾਂ ਨੇ। ਅੱਜ ਤੁਹਾਨੂੰ ਮੰਦਿਰ ਦੇ ਵੀ ਦਰਸ਼ਨ ਕਰਾਉਣੇ ਆ ਤੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਜੈ ਸ਼੍ਰੀ ਕ੍ਰਿਸ਼ਨ ਲਿਖ ਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸ਼ਹਿਰ ਬਹੁਤ ਸੋਹਣਾ ਬਣਿਆ ਹੋਇਆ ਤੇ ਵੱਖ-ਵੱਖ ਥਾਵਾਂ ਤੇ ਜਾਣ ਲਈ ਆਟੋ ਦੀ ਸੁਵਿਧਾ ਹਰ ਜਗ੍ਹਾ ਤੁਹਾਨੂੰ ਮਿਲੇਗੀ। ਤਾਂ ਦੋਸਤੋ, ਅੱਜ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਵਾਉਂਦੇ ਆ। ਜੁੜੇ ਰਹੋ ਵੀਡੀਓ ਦੇ ਨਾਲ ਤੇ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ।
लड्डू गोपाल की ये है नंद चौक।
जय।
आप लोग जन्माष्टमी मनाते हो ना, नंद उत्सव होता है। नंद घर आनंद हुए, जय कन्हैया लाल की और हाथी घोड़ा ये है माखन चोर गली।
पालकी।
जब कान्हा जी माखन चुरा के भाग जाते थे तो मैया यशोदा के हाथ नहीं आते थे, इसलिए इस गली को बोला जाता है माखन चोर गली। गली में गली में शोर है और कान्हा माखन चोर है। बोलो माखन चोर भगवान की हाथ ऊपर करके हंस लो, आहा।
जय।
इसलिए बोला जाता है जो गोकुल में आके हंसा और उसका घर बसा, और जो गोकुल में आके रोया उसने अपना सब कुछ खोया।
बसा।
इसलिए गोकुल में आते हैं तो पानी के लिए आते हैं, खोने के लिए नहीं। बोलो, हंस लो, आहा।
ਚਲੋ ਜੀ, ਆ ਬਾਈ ਜਿਵੇਂ ਆਪਾਂ ਜਗ੍ਹਾ ਤੇ ਜਾਂਦੇ ਆ ਤਾਂ ਗਾਈਡ ਮਿਲਦਾ, ਤਾਂ ਬਾਈ ਸਾਨੂੰ ਦੱਸੂਗਾ ਸਾਰੀ ਜਾਣਕਾਰੀ। ਇਹ ਕਹਿੰਦਾ ਵੀ ਆ ਮਾਖਣ ਚੋਰ ਗਲੀ ਹੈ ਤੇ ਚੱਲਦੇ ਆ। ਤੇ ਕਹਿੰਦੇ ਵੀ ਜਦੋਂ ਕ੍ਰਿਸ਼ਨ ਭਗਵਾਨ ਮਾਖਣ ਚੋਰੀ ਕਰਦੇ ਹੁੰਦੇ ਸੀ ਤਾਂ ਇਹਨਾਂ ਗਲੀਆਂ ਦੇ ਵਿੱਚ ਦੀ ਲੰਘਦੇ ਹੁੰਦੇ ਸੀ ਤੇ ਮਾਂ ਜਸ਼ੋਦਾ ਉਹਨਾਂ ਦੇ ਪਿੱਛੇ ਪਿੱਛੇ ਇਹਨਾਂ ਗਲੀਆਂ ਦੇ ਵਿੱਚ ਲੱਭਦੇ ਫਿਰਦੇ ਹੁੰਦੇ ਸੀ। ਤੇ ਆ ਬਾਈ ਬਾਕੀ ਸਾਰੀ ਜਾਣਕਾਰੀ, ਜੁੜੇ ਰਹੋ ਯਾਰ ਹਨਾ, ਬਾਈ ਵੀ ਦੱਸੀ ਜਾਊਗਾ ਸਾਨੂੰ ਸਾਰਾ ਕੁਝ। ਤੇ ਅੱਗੇ ਚੱਲਦੇ ਆਂ, ਕੀ ਕੁਝ ਹੈ। ਥੋੜੀ ਥੋੜੀ। क्या है इस मंदिर की खासियत?
खासियत है इस मंदिर की, ये है नंद बाबा का घर। यहाँ पे नंद बाबा आए थे। जब वासुदेव भगवान जी आए थे ना, वो टोकरी में लेके आए थे हमारे कृष्ण भगवान को।
ठीक है।
तो वो गली से लाए थे, तो इसलिए इस गली में फिर वो छोड़ गए थे मंदिर में, तो इसलिए उधर ही हमारे नंद बाबा का घर बन गया। इधर नंद बाबा का घर है और दूसरा उसमें छोटी छोटी बाल लीला है, ऐसे पूतना
तो बचपन सारा श्री कृष्ण भगवान का यहीं पे बीता हुआ है ना?
यहीं पे बीता है कृष्ण भगवान का और बलदाऊ।
ठीक है।
ये है हमारे वासुदेव भगवान।
जय वासुदेव, जय श्री कृष्ण, जय श्री कृष्ण।
बोलो कृष्ण भगवान की ये इसलिए यही गली है जो उनसी गली से लाए थे कृष्ण भगवान को, ये वही गली है।
जय। अच्छा, यही गली है।
हाँ।
तो
इधर से ही लेके आए थे, मंदिर में रख गए थे।
ਆ ਦੇਖੋ ਬਾਈ, ਆ ਉਹੀ ਗਲੀ ਹੈ ਜਿਹਦੇ ਵਿੱਚ ਦੀ ਵਾਸੂਦੇਵ ਭਗਵਾਨ ਜੀ ਲੰਘੇ ਸੀਗੇ, ਸ਼੍ਰੀ ਕ੍ਰਿਸ਼ਨ ਭਗਵਾਨ ਨੂੰ ਲੈ ਕੇ ਜਦੋਂ ਜਨਮ ਹੋਇਆ ਸੀ ਤਾਂ ਇਸੇ ਗਲੀ ਦੇ ਵਿੱਚੋਂ ਲੰਘੇ ਸੀ। ਤੇ ਅੱਗੇ ਜਾ ਕੇ ਜਿਹੜਾ ਉਹ ਤੁਹਾਨੂੰ ਘਰ ਦਿਖਾਉਂਦੇ ਆ ਨੰਦ ਜੀ ਦਾ, ਤੇ ਇੱਥੇ ਬਚਪਨ ਬੀਤਿਆ ਸ਼੍ਰੀ ਕ੍ਰਿਸ਼ਨ ਭਗਵਾਨ ਦਾ। ਤੇ ਸਾਹਮਣੇ ਬਿਲਕੁਲ।
हाँ, बिल्कुल सामने।
तो ये
ये हमारा आ गया है नंद महल।
हाँ जी।
नंद बाबा का घर।
ਆ ਗਿਆ ਜੀ ਨੰਦ ਬਾਬਾ ਜੀ ਦਾ ਘਰ।
अब इधर वीडियो समाप्त हुई।
ਇੱਥੇ ਵੀਡੀਓ ਬਣਾਉਣ ਨਹੀਂ ਦਿੰਦੇ, ਅੱਗੇ ਚੱਲਦੇ ਆ ਅੰਦਰ, ਗੱਲਬਾਤ ਕਰਕੇ ਫਿਰ ਬਾਹਰ ਆਉਨੇ ਆ, ਤੁਹਾਨੂੰ ਦਿਖਾਉਣੇ ਸਾਰਾ।
आजा मथुरा, आजा।
कब तक ना मिलेगी चेयरमैनी यहाँ?
आजा, घूम जाना, दर्शन वर्शन कर जाना। गोकुल है मेरा गाँव।
जय बाबा जी में।
ਠੀਕ ਹੈ ਬਾਈ।
ਓਕੇ।
ਓਕੇ। ਆ ਬਾਈ ਨੇ ਕਰਾਤੀ ਸੈਰ ਤੇ ਹੁਣ ਅੱਗੇ ਚੱਲਦੇ ਹਾਂ ਅਸੀਂ। ਤੇ ਆਹ ਸਾਡੀ ਸਵਾਰੀ ਆ ਬਾਈ, ਆਹ ਬਾਈ ਲੈ ਕੇ ਆਇਆ ਸਾਨੂੰ ਤੇ।